ਆਪ ਹੀ ਨਿਕਲਿਆ ਮੁਕੇਰੀਆਂ ਦਾ ਜੌੜਾ ਜਿਊਲਰਜ਼ ਦੀ ਦੁਕਾਨ ਦਾ ਮਾਲਕ, ਆਪ ਹੀ ਰਚੀ ਸੀ ਸਾਜ਼ਿਸ਼। ਜੌੜਾ ਜਿਊਲਰਜ਼ ਦੀ ਦੁਕਾਨ ਦੇ ਮਾਲਕ ਅਤਿਨ ਜੌੜਾ ਨਾਲ ਮਿਲ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੁਕੱਦਮੇ ਵਿੱਚ ਵੱਖ-ਵੱਖ ਪੁਲਿਸ ਪਾਰਟੀਆਂ ਵੱਲੋਂ ਛਾਪੇਮਾਰੀ ਕਰਕੇ ਇਹਨਾਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਇਹਨਾਂ ਪਾਸੋਂ ਭਾਰਤੀ ਕਰੰਸੀ ਲੱਖ ਰੁਪਏ, ਇੱਕ ਡੀਵੀਆਰ, ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਇੱਕ ਪਿਸਟਲ ਮੋਰ ਸਮੇਤ ਮੈਗਜ਼ੀਨ ਬਰਾਮਦ ਕੀਤਾ ਹੈ।
ਜਦੋਂ
ਬੋਲੋ, ਹੋ ਗਿਆ, ਬੋਲ ਗਏ।
ਵਾਰਦਾਤ ਨਾਲ ਰਿਲੇਟਡ ਸੀਗੀਆਂ ਔਰ ਸਫੀਸ਼ੀਐਂਟ ਐਵੀਡੈਂਸ ਸੀਗੀ ਇਸ ਪਾਰਟ ਨੂੰ ਇਨਵੈਸਟੀਗੇਸ਼ਨ ਕਰਨ ਲਈ ਸਾਡੇ ਕੋਲ। ਔਰ ਜਦੋਂ ਉਸ ਸੰਬੰਧੀ ਇੰਟਰੋਗੇਸ਼ਨ ਤੋਂ ਬਾਅਦ ਇਹਨੇ ਫਿਰ ਆਪਣੇ ਸਾਰੇ ਗਰੁੱਪ ਦਾ ਜ਼ਿਕਰ ਕੀਤਾ ਵੀ ਇਹ ਬੰਦਿਆਂ ਨੇ ਅਸੀਂ ਸਾਨੂੰ, ਔਰ ਇੱਕ ਮੁੰਦਰੀ ਸੀਗੀ, ਉਹ ਵੀ ਅਸਲੀ ਸੀ, ਉਹ ਵੀ ਮੇਰੀਆਂ ਲਹਾ ਲੈਣੀਆਂ। ਪਲੱਸ ਮੈਂ ਆਲਰੇਡੀ ਡੀਵੀਆਰ ਖੋਲ੍ਹ ਕੇ ਰੱਖਿਆ ਹੋਇਆ, ਉਹਦੇ ਪਿਛਲੇ ਪਾਸੇ ਆ ਬਣਿਆ ਹੋਇਆ ਇੱਕ ਦੁਕਾਨ ਦੇ। ਪਿਛਲੇ ਦਿਨੀ ਮੁਕੇਰੀਆਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵਾਰਦਾਤ ਹੋਈ ਸੀ। ਮੁਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ, ਕਿਉਂਕਿ ਥਾਣੇ ਦੇ ਬਿਲਕੁਲ ਦੋ ਸੌ ਤਿੰਨ ਸੌ ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ। ਪੈਸੇ ਪਲੱਸ ਗੋਲਡ ਸਨੈਚਿੰਗ ਕਰਕੇ ਲੈ ਗਏ, ਜੋ ਉਹਨਾਂ ਨੇ ਵੀਹ ਪੱਚੀ ਤੋਲੇ ਸੋਨਾ ਲਿਖਾਇਆ ਸੀ, ਹੋਰ ਗੋਲਡ ਲਿਖਾਇਆ ਸੀਗਾ ਔਰ ਕੈਸ਼ ਲਿਖਾਇਆ ਸੀਗਾ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ। ਇਸੇ ਦੌਰਾਨ ਹੀ ਅਸੀਂ ਇੱਕ ਐਫ I R number ਇੱਕ ਸੌ ਤਰਤਾਲੀ ਦਰਜ ਕੀਤੀ ਇੱਥੇ ਹੁਸ਼ਿਆਰਪੁਰ। ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ। Then ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇੰਟਰੋਗੇਸ਼ਨ ਹਾਂ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਦੱਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ। ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੌਤੀ ਵਾਰਦਾਤ ਸੀ, ਸੌਰੀ, ਜਿਹੜੀ ਖੋਹ ਦੀ ਕੀਤੀ ਹੈ, ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੌੜੇ ਨੇ, ਅਨ ਅਤਿਨ ਜੌੜੇ ਨੇ। ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ, ਅਭਿਸ਼ੇਸ਼ ਰਾਣਾ, ਪ੍ਰਹਲਾਦ, ਸਾਹਿਲ ਤੇ ਰੋਹਿਤ ਹਾਂਡਾ ਐਂਡ ਅਤਿਨ ਜੌੜਾ, ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਾਲੇ ਰਹਿੰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ। ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ, ਟੋਟਲ ਛੇ ਲੱਖ ਦਿੱਤਾ ਸੀ, ਛੇ ਲੱਖ ਚੋਂ ਤਿੰਨ ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ।
ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ, ਪਲੱਸ ਜਿਹੜਾ ਡੀ ਵੀ ਆਰ ਇਹ ਲਾਹ ਕੇ ਲਗਾਏ ਸੀ ਉੱਥੋਂ ਸ਼ਾਪ ਤੋਂ, ਉਹ ਡੀ ਵੀ ਆਰ ਵੀ ਰਿਕਵਰ ਹੋ ਗਿਆ ਹੈ।
ਸਰ, ਰੀਜ਼ਨ ਕਿਆ ਸੀਗਾ ਜੋ ਕਹਾਣੀ ਘੜੀ ਗਈ ਹੈ ਇਹ ਸਾਰੇ?
ਸਰ, ਇਹ ਛੇ ਲੱਖ ਰੁਪਇਆ, ਇੱਕ ਮਿੰਟ ਯਾਰ। ਸਰ, ਇਹ ਜਿਹੜਾ ਛੇ ਲੱਖ ਰੁਪਇਆ ਦਿੱਤਾ ਸੀ, ਕੱਲ੍ਹ ਹੀ ਦਿੱਤਾ ਸੀ ਸਰ?
ਬੇਸਿਕਲੀ ਜਦੋਂ ਇਹ ਵਾਰਦਾਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਹਦੇ 'ਚ ਬੈਨੀਫਿਟ ਹੋਏਗਾ, ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ, ਤੇ ਉਹਦੇ ਲਈ ਇਹਨੇ ਛੇ ਲੱਖ ਦਿੱਤਾ ਸੀ ਤੇ ਮੇਰੀ ਦੁਕਾਨ 'ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਊਂਗਾ। ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਿਟ ਚੱਲ ਰਹੀ ਹੈਗੀ ਆ ਬੈਂਕ 'ਚ, ਅਪਰੋਕਸੀਮੇਟਲੀ ਤੀਹ ਲੱਖ ਦੇ ਲਾਗੇ ਹੈਗੀ ਆ ਲਿਮਿਟ ਉਹ। ਔਰ ਇਹਨੇ ਇੰਸਟਾਗ੍ਰਾਮ 'ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਿਟ ਚੱਲਦੀ ਹੋਵੇ ਤਾਂ ਉਹਨੇ ਘਰੇ ਚੋਰੀ ਹੋ ਜਾਵੇ, ਉਹਦੀ ਸ਼ਾਪ 'ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ, ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ ਇੱਕ ਸਾਲ ਲਈ, ਫਿਰ ਕੋਈ ਉਹ ਤੋਂ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਇੱਕ ਸਾਲ ਲਈ।
ਸਰ, ਜੁਐਲਰੀ ਦੀ ਕੀ ਸੱਚਾਈ ਹੈ, ਜਿਹੜੀ ਜੁਐਲਰੀ ਕਹੀ ਜਾ ਰਹੀ ਸੀ ਵੀ ਸੋਨੇ ਦੀ ਸਰ?
ਜਿਊਲਰੀ ਜਿਹੜੀ ਆ, ਜਿਹੜੀ ਹੁਣ ਵੀ ਇੰਟਰੋਗੇਸ਼ਨ 'ਚ ਆਈ ਆ, ਉਹ ਉਹ ਸੀਗੀ ਆਰਟੀਫਿਸ਼ਅਲ ਜਿਊਲਰੀ ਸੀਗੀ। ਜਿਹੜੀ ਓਰੀਜਨਲ ਸੀਗੀ, ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੁੰਦਰੀ ਹੈਗੀ ਸੀ ਅੱਧੇ ਕੁ ਤੋਲੇ ਦੀ।
ਜਿਹੜੇ ਸਰ ਅਰੈਸਟ ਹੁਣ ਕੀਤੇ ਆ, ਕਿ ਇਹ ਪ੍ਰੋਪਰ ਲੁਟੇਰੇ ਆ ਜਾਂ ਕੋਈ ਬਸ ਆਪ ਹੀ ਘੜੇ ਦੇ ਕੋਈ ਫਰੈਂਡ ਸਰਕਲ ਚ?
ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ, ਇਹ ਲੜਾਈਆਂ ਝਗੜਿਆਂ ਦੀ ਇਹਦੇ ਵਾਰਦਾਤਾਂ ਹੈਗੀਆਂ, ਪਲੱਸ ਜਿਹੜਾ ਰੋਹਿਤ ਹਾਂਡਾ ਆ, ਇਹਦੇ 'ਤੇ ਮਰਡਰ ਦਾ ਅਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਆ, ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ,
ਇਲੀਗਲ?
ਸਰ ਸਰ ਜਿਵੇਂ ਕਿ ਤੁਸੀਂ ਦੱਸਿਆ ਵੀ ਅਹ, ਪਹਿਲਾਂ ਆਪਾਂ ਇੱਕ ਰੋਹਿਤ ਹਾਂਡਾ ਨਾਂ ਦਾ ਬੰਦਾ ਫੜਿਆ, ਇਹ ਨਾਰਮਲ ਪੁਲਿਸ ਜਾਂਚ ਦੇ ਵਿੱਚ ਫੜਿਆ ਜਾਂ ਇਹਦੇ ਇਹਦੇ ਤੇ ਹੀ ਸ਼ੱਕ ਚ- ਜਾਂਦਾ ਪਿਆ ਸੀ ਸਰ?
ਇਹ ਇਲੀਗਲ ਵੈਪਨ। ਸਾਨੂੰ ਇਹਦੇ 'ਤੇ ਸ਼ੱਕ ਵੀ ਸੀਗਾ, ਪਲੱਸ ਸਾਡੇ ਕੋਲ ਹੋਰ ਵੀ ਹਿੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ, ਇਹਨੇ ਵੈਪਨ ਲੈ ਆਂਦੇ ਆ। ਤੁਹਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ, ਉਹਦੇ 'ਚ ਇਹ ਅਕਿਊਜ਼ ਸੀਗਾ ਹਾਂਡਾ। ਇਹ ਉਦੋਂ ਜੇਲ੍ਹ 'ਚ ਹੁਣ ਬਾਹਰ ਆਇਆ ਹੋਇਆ ਅਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ 'ਚ ਹੁਸ਼ਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ, ਉਹਦੇ 'ਤੇ ਸਾਡੀ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈਗੀ।
ਅਤਿਨ ਅਤਿਨ ਦੇ ਟੱਚ ਵਿੱਚ ਕਿੱਦਾਂ ਆਉਂਦੇ ਆ ਇਹ?
ਸਰ, ਟੋਟਲ ਕਿੰਨੇ
ਕੋਈ ਡੀਲ ਕਰਵਾਉਂਦਾ ਵਿੱਚ ਜਾਂ ਡਾਇਰੈਕਟ ਵਾਕਫ?
ਅਤਿਨ ਜਿਹੜਾ ਅਤਿਨ ਦਾ ਦੋਸਤ ਪ੍ਰਹਲਾਦ ਹੈਗਾ, ਪ੍ਰਹਲਾਦ ਦਾ ਦੋਸਤ ਰਾਣਾ ਹੈਗਾ, ਰਾਣਾ ਹਾਂਡੇ ਦਾ ਨੋਨ ਹੈਗਾ। ਇਹ ਗਾਂਹ ਤੋਂ ਗਾਂਹ ਤਾਲਮੇਲ ਹੋਇਆ, ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ, ਕਿਉਂਕਿ ਅਤਿਨ ਆਂਡੇ ਹਾਂ ਦੂਜੇ ਨੂੰ ਨਹੀਂ ਜਾਣਦਾ, ਉਹ ਪ੍ਰਹਲਾਦ ਨੂੰ ਜਾਣਦਾ, ਪ੍ਰਹਲਾਦ ਰਾਣੇ ਨੂੰ ਜਾਣਦਾ, ਇਸ ਤਰ੍ਹਾਂ ਇਹ ਚੇਨ ਬਣੀ ਹੈਗੀ।
ਗਾਂਹ ਤੋਂ ਗਾਂਹ ਤਾਰ ਕਿ ਵਿਚੋਲਗੀ ਤੇ ਕੰਮ ਕੀਤਾ ਇਹਨਾਂ ਨੇ।
Yes yes
Sir sir
sir total ਕਿੰਨੇ ਬੰਦੇ ਇਹਨਾਂ 'ਚ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਨੇ?
ਟੋਟਲ ਅੱਠ ਬੰਦੇ ਇਸ ਵਿੱਚ ਆਏ ਸੀ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ, ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ ਡੇਢ ਲੱਖ ਮਿਲਿਆ, ਪਿੱਛੇ ਪਿੱਛੇ ਪੈਸੇ ਰਹਿ ਗਏ। ਕਿਸੇ ਨੇ ਲੱਖ ਪਹਿਲਾਂ ਹੀ ਰੱਖ ਲਿਆ, ਕਿਸੇ ਨੇ ਪੰਜਾਹ ਹਜ਼ਾਰ ਰੱਖ ਲਿਆ, ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਪਾਸੇ।
ਕਿੰਨੀ ਕਰੰਸੀ ਸਰ ਇਹਨਾਂ ਕੋਲ ਸੀ?
sir weapons ਅੱਗੇ ਵੀ ਫੜ ਹੁੰਦੇ, ਪਰ ਅੱਜ ਜਿਹੜਾ ਵੈਪਨ ਦਿਖਾਈ ਦਿੰਦਾ ਪਿਆ ਤੀਹ ਬੋਰ ਦਾ ਤੁਸੀਂ ਦੱਸ ਰਹੇ ਹੋ। ਸਰ, ਇਸ ਵੈਪਨ ਦੀ ਇਨਵੈਸਟੀਗੇਸ਼ਨ ਹੋਊਗੀ ਸਰ?
ਹੰਡਰਡ ਪਰਸੈਂਟ ਜੀ, ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਵੈਪਨ ਹੈਗਾ ਆ ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ, ਕੀ ਹੈ, ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ।
ਕਿਉਂਕਿ ਪ੍ਰੋਹੈਬਿਟਡ ਦਾ
ਜਵੈਲਰੀ ਸ਼ੋਪ ਨੂੰ ਇਕੱਲਾ ਅਤਿਨ ਜੋੜਾ ਹੀ ਚਲਾ ਰਿਹਾ ਜਾਂ ਉਹਦਾ ਕੋਈ ਹੋਰ ਵੀ ਫੈਮਿਲੀ ਮੈਂਬਰ ਵਿੱਚ ਇਨਵੋਲਵ ਹੈ, ਬ੍ਰਦਰ ਵਗੈਰਾ ਜਾਂ
ਨਹੀਂ, ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ। ਇਹਦੇ ਫਾਦਰ ਦੀ ਡੈਥ ਹੋ ਗਈ ਅਪਰੋਕਸੀਮੇਟਲੀ ਚਾਰ ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ, ਉਹ ਮੈਰਿਡ ਹੈਗੀਆਂ।
ਕੋਈ ਫੈਮਿਲੀ ਦੀ ਇਨਵੋਲਵਮੈਂਟ ਵੀ ਵਿੱਚ?
ਨਹੀਂ, ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ। ਫਰਦਰ ਜੇ ਇਨਵੈਸਟੀਗੇਸ਼ਨ 'ਚ ਆਏਗਾ ਤਾਂ ਕਰਾਂਗੇ।
ਸਰ, ਕਿੰਨਾ ਕੈਸ਼ ਬਰਾਮਦ ਹੋਇਆ?
ਤਿੰਨ ਲੱਖ ਦੇ ਤਿੰਨ ਲੱਖ ਹੋ ਗਿਆ ਰਿਕਵਰ, ਬਾਕੀ ਹਾਲੇ ਸਾਡੀ ਪੈਂਡਿੰਗ ਹੈ।
ਛੇ ਛੇ ਲੱਖ ਦੀ ਡੀਲ ਸੀ ਨਾ?
ਇਸ ਪ੍ਰੀ ਜੁਐਲਰੀ ਵਾਰਦਾਤ ਦਾ ਖੁਲਾਸਾ ਕਿੱਦਾਂ, ਇਹ ਕਿਸ ਕਿੱਦਾਂ ਹੋਇਆ ਇਹ ਕਿ ਇਹਨਾਂ ਦੀ ਪ੍ਰੀ ਜੁਐਲਰੀ ਦੀ ਵਾਰਦਾਤ ਹੈ?
ਜੀ। ਇਹ ਇਹ ਦੱਸਿਆ ਜੀ, ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਤੁਸੀਂ ਸ਼ਾਇਦ ਲੇਟ ਆਏ ਹੋ ਜੀ।
ਓਕੇ, ਠੀਕ ਹੈ ਸਰ।
ਬੰਦ ਕਰ।